ਹਾਂ, ਥੋੜੀ ਮੀਂਹ ਨਾਲ ਹੀ। ਨਹੀਂ, ਜਿੱਦੇ ਅਸੀਂ ਆਏ ਉਹ ਤੇ ਜਮਾ ਸੁੱਕਿਆ ਸੀ, ਜਦੋਂ ਆਪਾਂ ਗਾਂਹ ਗਏ ਆ।
ਉਹ ਉੱਚਾ ਹੈ ਐ ਨੂੰ ਨਾ।
ਆ ਮੀਂਹ ਵਾਹਵਾ ਪੈ ਗਿਆ ਉਹਦੇ ਕਰਕੇ ਤਕਰੀਬਨ
ਛੱਡੀ ਹੋਈ ਸੀ ਸੈਂਟਰ ਗਵਰਨਮੈਂਟ ਦੀ, ਦੂਸਰੀ ਪੰਜਾਬ ਗਵਰਨਮੈਂਟ ਦੀ। ਅੱਛਾ। ਸਾਡੀਆਂ ਜ਼ਮੀਨਾਂ ਜਿੱਥੇ ਖਤਮ ਹੁੰਦੀਆਂ ਸੀ ਉੱਥੇ ਉਸ ਤੋਂ ਬਾਅਦ ਮਤਲਬ ਜਿਹੜੀ ਨਾ ਜ਼ਮੀਨ ਸੀਗੀ ਉਹ ਸੈਂਟਰ ਗਵਰਨਮੈਂਟ ਪੰਜਾਬ ਗਵਰਨਮੈਂਟ ਦੀ ਸੀਗੀ। ਅੱਛਾ। ਜਦੋਂ ਇਹ ਬੰਨ ਨਾ ਲੱਗਾ, ਲੋਕਾਂ ਨੇ ਉਹਨਾਂ ਤੇ ਕਬਜ਼ੇ ਕਰ ਲਏ। ਅੱਛਾ। ਪਹਿਲਾਂ ਆਈ ਭੱਠਲ, ਉਹਨੇ ਪੈਂਹਠ ਸੌ ਚੋਂ ਅਲਾਟ ਕਰਤੀ, ਮੁੜ ਕੇ ਬਾਦਲ ਨੇ ਪਚਾਸੀ ਸੌ ਕਰਤੀ। ਉਹ ਸਾਡੇ ਬਰਾਬਰ ਦੇ ਕਾਸ਼ਤਕਾਰ ਬਣਵਾਤੇ। ਹੁਣ ਆਦੇ ਸਾਨੂੰ ਉਹ ਜ਼ਮੀਨ ਨਹੀਂ ਛੱਡਦੇ ਜਿੱਥੇ ਬੰਨ ਲੱਗਣਾ।
ਕਲੇਸ਼ ਬਣ ਗਿਆ,
ਕੇਸ ਬਣ ਗਿਆ। ਕਲੇਸ਼ ਬਣ ਗਿਆ। ਫਿਰ ਤੁਸੀਂ ਇਹ ਦੇਖੋ, ਇੱਥੋਂ ਲੈ ਕੇ ਉਹ ਅਗਲੇ ਫਤਿਹਪੁਰ ਤਾਈਂ ਇੱਕ ਇੰਚ ਵੀ ਦਰਿਆ ਦਾ ਪਾਣੀ ਹੈ ਨਹੀਂਗਾ, ਇੱਕ ਇੰਚ ਵੀ। ਮਾਲਮੇ ਨੂੰ ਕਹੋ ਸਾਨੂੰ ਦਰਿਆ ਜਿਹੜਾ ਸਤਲੁਜ ਵਗਦਾ ਉਹਦੀ ਜ਼ਮੀਨ ਕੱਢ ਕੇ ਦਿਓ, ਜੇ ਇੱਕ ਇੰਚ ਵੀ ਜ਼ਮੀਨ ਮਿਲ ਗਈ। ਹੈਰਾਨਗੀ ਦੀ ਗੱਲ ਤੇ ਇਹ ਹੈ ਨਾ,
ਹੂੰ ਇਹਨਾਂ ਚੀਜ਼ਾਂ ਦਾ
ਪੈਲੀਆਂ ਸਾਡੀਆਂ ਥਾਂ ਦੀ ਦਰਿਆ ਵਗਦਾ ਤੇ ਉਲਟਾ ਸਾਨੂੰ ਆਂਹਦੇ ਤੁਸੀਂ ਦਰਿਆ ਦੀ ਪੈਲੀ 'ਚ ਨਾ ਝੋਨਾ ਲਾਓ, ਨਾ ਕਣਕ ਬੀਜੋ।
ਇਹ ਇਹ ਚੀਜ਼ਾਂ ਹੋਰ ਈਗੋ ਬਣ ਜਾਂਦੀਆਂ ਨੇ ਅਸਲ 'ਚ ਨਾ। ਇਹ ਮੈਨੂੰ ਥੋੜਾ ਤੁਸੀਂ ਲਿਖ ਕੇ ਦਿਓ, ਮੈਂ ਕਿਉਂਕਿ ਮੇਰੀ ਚੱਲਦੀ ਰਹਿੰਦੀ ਆ ਡਿਬੇਟ।
ਹਾਂਜੀ ਹਾਂਜੀ।
ਕੋਈ ਪਤਾ ਨਹੀਂ ਕਿਹੜੀ ਚੀਜ਼ ਕਦੋਂ ਕੰਮ ਆ ਜਾਏ।
ਬਿਲਕੁਲ।
ਦੋ ਹਜ਼ਾਰ ਉੱਨੀ 'ਚ ਮੈਂ ਇੱਕ ਲੈਟਰ ਲਿਖ ਕੇ ਪਾਈ ਸੀ ਕਿ ਪੰਜ ਮੋਗੇ ਨੂੰ ਡਾਰਕ ਜ਼ੋਨ ਤੋਂ ਬਚਾਇਆ ਜਾ ਸਕਦਾ।
ਹਾਂਜੀ ਹਾਂਜੀ।
ਤੇ ਸਾਡੇ ਪੂਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਨਹਿਰੀ ਡਿਪਾਰਟਮੈਂਟ ਦੇ ਵਿੱਚ ਵੀ ਪਟਵਾਰੀ ਹੁੰਦੇ ਆ।
ਹਾਂਜੀ।
ਪਤਾ ਹੀ ਨਹੀਂ ਸੀ ਕਿਸੇ ਨੂੰ, ਕੰਮ ਨਹੀਂ ਕਰਦੇ।
ਹੁਣ ਬਾਬਾ ਜੀ, ਜੇ ਗੱਲ ਸੁਣੀ, ਮੋਗਾ ਮੋਗਾ ਮੰਨ ਲਓ
ਤੇ ਇੱਥੇ ਹੁਣ ਇਹੀ ਸਾਰਾ ਰੌਲਾ ਜੀ ਮੇਨ ਸੈਂਟਰ ਗਵਰਨਮੈਂਟ ਜ਼ਮੀਨਾਂ ਦੇ ਮਾਲਕ ਨੇ ਉਹੀ
ਡਾਰਕ ਜ਼ੋਨ 'ਚ ਪੈ ਗਿਆ। ਜਿਹੜਾ ਧਰਮਕੋਟ ਜਾਂ ਕੋਟੀ ਸਿੰਘ ਬਲਾਕ ਆ, ਇਹ ਤਾਂ ਪੈਂਤੀ ਚਾਲੀ ਫੁੱਟ ਦੇ ਪਾਣੀ, ਇਹ ਇਹ- ਇਹ ਵੀ ਡਾਰਕ ਜ਼ੋਨ 'ਚ ਪਾ ਕੇ ਸਭ ਤੋਂ ਸਭ ਤੋਂ ਲੇਟ ਸੁੱਟ ਦਿੰਦੇ ਹੋ।
ਪੈਂਤੀ ਫੁੱਟ।
ਹੁਣ ਐ- ਐਸ ਇਹਨੇ ਇਸ ਇਲਾਕੇ ਨੂੰ ਪਹਿਲ ਨਹੀਂ ਚਾਹੀਦੀ। ਫਿਰ ਤੁਸੀਂ ਇਹ ਦੇਖੋ, ਛੇ ਛੇ ਪੰਜ ਚਾਰ ਚਾਰ ਪੰਜ ਪੰਜ ਫੁੱਟ ਝੋਨੇ ਖੜੇ ਆ। ਉਸ ਬੰਦੇ ਆਂਦੇ ਵੀ ਅਸੀਂ ਮਤਲਬ ਇਹਨੂੰ ਰੀਪਰ ਮਾਰ ਕੇ ਅੱਗ ਲਾ ਦਈਏ, ਉਹ ਮਗਰ ਡਾਂਗਾ ਨਹੀਂ ਸਾਡੇ ਫਿਰਦੇ ਹੁਣ ਕਰੇ ਕੋਈ।
ਬਾਬਾ ਜੀ, ਇੱਕ- ਇੱਕ ਹੋਰ ਬੜੀ ਮੁਸ਼ਕਲ ਹੈ ਜੀ, ਜਿਹੜੀ ਇਹ ਪਰਾਲੀ ਸਾਡੀ ਵਿੱਚ ਪਈ ਹੈ ਨਾ, ਇਹ ਮਿੱਟੀ ਲੱਗੀ ਹੈ ਇਹਨੂੰ।
ਮਿੱਟੀ ਬਹੁਤ ਲੱਗੀ ਆ ਜੀ।
ਇਹ ਨਾ ਤਾਂ ਸੜਦੀ ਆ, ਨਾ ਇਹ ਗਲਦੀ ਆ, ਕੁਛ ਵੀ ਨਹੀਂ, ਇਹ ਤਾਂ ਜੱਬ ਪੈ ਗਿਆ।
ਬਹੁਤ
ਇਹ ਤਾਂ ਸੁੱਕੇ ਤੇ ਨਾ, ਬਹੁਤ ਸੁੱਕੇ ਤੇ ਕੰਮ ਕਰਨਾ।
ਜੇ ਆਪਾਂ ਬੇਲਰ ਦੀ ਗੱਲ ਕਰਦੇ ਆ, ਜਿਹੜੇ ਕੋ ਉਹ ਆ, ਉਹਨਾਂ ਨੇ ਵੀ ਵਧੀਆ ਪਰਾਲੀ ਚੱਕਣੀ ਹੈ, ਮਿੱਟੀ ਵਾਲੀ ਪਰਾਲੀ ਉਹਨਾਂ ਨੇ ਵੀ ਨਹੀਂ ਲੈ ਕੇ ਜਾਣੀ। ਇਹ ਤੇ ਇੱਥੇ ਹੀ ਇਹਦਾ ਕੋਈ ਹੱਲ ਹੋਣਾ।
ਬੜੀ ਸਮੱਸਿਆ ਇਸ ਗੇੜਿਆਂ ਤੋਂ ਪਹਿਲਾਂ ਸਿੰਘ ਆਂਦੇ ਵੀ ਆਪਾਂ ਇਹਨੂੰ ਵੱਢ ਦਈਏ, ਮਗਰੋਂ ਕਹਿੰਦੇ ਵੀ ਸੜਨਾ ਨਹੀਂ।
ਇਹ ਬੇਲਰ ਵੀ ਨਹੀਂ ਚੱਲਣਾ ਇੱਥੇ, ਕੋਈ ਉਹਨਾਂ ਚੱਕਣੀ ਨਹੀਂ ਪਰਾਲੀ।
ਪੈਣਾ ਜੀ ਪਿੱਛੇ।
ਜਦੋਂ ਪੂਰੀ ਸੁੱਕ ਜੂਗੀ ਨਾ, ਇਹ ਫੇਰ ਖਤਮ।
ਬਾਬਾ ਜੀ, ਹੈਰਾਨਗੀ ਦੀ ਗੱਲ ਇਹ ਐਮਐਲਏ ਸਾਹਿਬ ਸਾਹਿਬ ਆਂਦੇ ਤੇ ਇਹਦਾ ਨਕਸ਼ਾ ਕਿੱਥੋਂ ਮਿਲੂਗਾ? ਵੇਖ, ਮੈਂ ਕਿਹਾ ਵੀ ਜੇ ਐਵੇਂ ਸਾਨੂੰ ਸਾਨੂੰ ਕਿੱਥੋਂ ਦੇਊਗਾ? ਮੈਂ ਕਿਹਾ ਗੋਲੇ ਵਾਲੇ ਚਲੇ ਜਾਓ, ਉੱਥੇ ਮਿਲ ਜਾਊਗਾ ਤੁਹਾਨੂੰ। ਫਰੀਦਕੋਟ ਵਾਲੇ ਅਸੀਂ ਤਾਂ ਤੁਹਾਨੂੰ ਦਫ਼ਤਰ ਦੱਸ ਸਕਦੇ ਆ, ਉੱਥੇ ਜਾ ਕੇ ਤੁਸੀਂ ਕਢਾ ਲਿਓ। ਆਹ ਹਾਲ ਬਣਿਆ ਖੜਾ, ਸਾਡੀ ਬਾਂਹ ਕਿਵੇਂ ਫੜਨੀ ਹੈ?
ਇੱਕ ਦੇ ਦਰਿਆ ਉਰੇ ਨੂੰ ਢਾਉਣ ਲੱਗ ਜਾਂਦੇ, ਕਿਤੇ ਪਰੇ ਨੂੰ ਹੋਣਾ। ਦੇਖੋ ਇਹ ਨੇੜੇ
ਦਰਿਆ ਸਹੀ ਜਗ੍ਹਾ ਤੇ ਹੈ ਨਹੀਂ, ਦਰਿਆ ਸਹੀ ਜਗ੍ਹਾ ਤੇ।
ਉਹ ਜੀ ਜਿਹੜੀ ਜ਼ਮੀਨ ਆ, ਇਸ ਜ਼ਮੀਨਾਂ ਨਾਲੋਂ ਪੰਜ ਛੇ ਫੁੱਟ ਉੱਚਾ ਦਰਿਆ ਵਗਦਾ।
ਇੰਨੀ ਇੰਨੀ ਮਿੱਟੀ ਪਈ। ਫਿਰ ਦੇਖੋ ਸਾਡੇ ਐਮਐਲਏ ਦੀ ਗੱਲ, ਇੱਕ ਤਾਂ ਮਗਰ ਲਵਾਤਾ ਖੱਡਾ, ਸੱਤ ਕਿਲੇ ਉਹਨੇ ਢਾਏ, ਇੱਕ ਇੱਕ ਇਦੋਂ ਸਾਹਮਣੇ ਲਵਾਤਾ ਖੱਡਾ ਰੇਤਾ ਚੱਕਣ ਨੂੰ। ਇਹਨਾਂ ਨੂੰ ਨਹੀਂ ਪਤਾ ਵੀ ਦਰਿਆ ਦੀ ਮੈਨੇਜ ਇੱਥੇ ਕਰਦੇ, ਦਰਿਆ ਸਾਡਾ ਜਾਵਣਾ
ਧੱਕੇ ਨਾਲ ਕੀਤੀ ਬਹੁਤ।
ਜਿਵੇਂ ਜਿਵੇਂ ਤੁਰਿਆ ਆਊਗਾ।
ਅਠਾਈ ਕਿੱਲੇ ਸਾਡੇ ਤਿੰਨ ਸੌ ਸਾਢੇ ਛੇ ਕਿਲੋ ਚੋਂ ਤਿੰਨ ਸੌ ਤੀਹ ਕਿੱਲੇ ਭੈਣੀ ਦੇ, ਇਕੱਲੀ ਭੈਣੀ ਭੈਣੀ ਤੇ ਤੁਸੀਂ ਤਿੰਨ ਸੌ ਤੀਹ ਲਾ ਲਓ, ਲੱਖ ਨਾਲ ਲਾ ਲਓ, ਸਾਢੇ ਤਿੰਨ ਕਰੋੜ ਦਾ ਨੁਕਸਾਨ ਕੱਲਾ ਭੈਣੀ ਦਾ, ਤੇ ਸੱਠ ਪਿੰਡ ਕਿੱਥੋਂ ਜਾਣਗੇ?
ਹਰ ਸਾਲ?
ਹਰ ਸਾਲ।
ਹਾਂਜੀ।
ਮਤਲਬ ਇਹਨੂੰ ਹਰ ਸਾਲ ਗਿਣੋਗੇ?
ਇਹਦਾ ਇਹ ਅਸੀਂ ਤਾਂ ਢੀਠ ਹੋ ਗਏ ਆ ਵੀ ਮਤਲਬ ਠੀਕ ਆ, ਕੋਈ ਕੁਝ ਹੋਈ ਜਾਂਦਾ ਬਸ।
ਜੇ ਆਪਾਂ ਕਾਵਾਂ ਤੋਂ ਲੈ ਕੇ ਜਿਸ ਤਰ੍ਹਾਂ ਇਹ ਗਿਣਦੇ ਆ ਜੀ, ਸੱਤ ਹਜ਼ਾਰ ਏਕੜ ਦੇ ਕਰੀਬ ਬਣਦਾ ਜੇ ਸਾਰਾ, ਆਪਾਂ ਉੱਥੋਂ ਲੈ ਕੇ ਸਾਰਾ ਗਿਣੀਏ। ਸੱਤ ਹਜ਼ਾਰ ਏਕੜ ਨੂੰ ਵੇਖੋ ਕਿੰਨੀ ਵਾਰ ਫਲੱਡ ਆਉਂਦਾ, ਕਿੰਨਾ ਖਰਾਬਾ ਸਰਕਾਰਾਂ ਦੀਆਂ ਨੇ, ਕਿੰਨਾ ਲਾਸ ਹੁੰਦਾ ਸਰਕਾਰਾਂ ਨੂੰ।
ਅਸੀਂ ਤਾਂ ਆਖਿਆ ਵੀਹ ਵੀਹ ਲੱਖ ਨੂੰ ਮਿਲਦਾ ਤੇ ਲੈ ਲਓ।
ਤੇ ਇੱਕ ਬੰਨ ਲਾਉਣਾ ਕਿੱਡੀ ਕੁ ਵੱਡੀ ਗੱਲ ਹੈ, ਕਿੱਡੀ ਕੁ ਵੱਡੀ ਮੁਸ਼ਕਲ ਹੈ।
ਸੌ ਕਿੱਲਾ, ਚਾਲੀ ਕਿੱਲੇ ਜੰਗਲਾਤ ਮਹਿਕਮੇ ਦੇ।
ਸਿਰਫ ਸੱਤ ਕਰੋੜ ਦਾ ਬਜਟ ਬਣਿਆ ਸੀ ਆ ਮੇਰਾ ਤਿੰਨ ਕਿਲੋਮੀਟਰ ਦਾ ਬੰਨ ਦਾ ਐਤਕੀ ਬਣਾਇਆ ਸੀ ਸੱਤ ਕਰੋੜ
ਹੋਣਾ ਸਾਰਾ, ਜਿਹਦੇ ਚਾਲੀ ਕਿੱਲੇ ਜੰਗਲਾਤ ਮਹਿਕਮੇ, ਸੱਠ ਕਿੱਲੇ ਇਹਨਾਂ ਨੇ ਖਰੀਦਣੇ ਤੇ ਸੱਠ ਕਿੱਲੇ ਖਰੀਦ ਕੇ ਬੰਨ ਤਾਂ ਬੰਨ ਤਾਂ ਤੁਸੀਂ ਸਾਡੇ ਆਖੋ, ਤੁਸੀਂ ਆਖੋ ਭੈਣੀ ਵਾਲਿਓ ਤੇ ਇਲਾਕੇ ਨੂੰ ਲੱਗ, ਅਸੀਂ ਆਪ ਲਾ ਲਾਂਗੇ ਬੰਨ, ਸਾਨੂੰ ਪੈਲੀ ਖਾਲੀ ਕਰਾ ਦਿਓ।
ਅੱਛਾ, ਜੰਗਲਾਤ ਦੇ
ਗੱਲ ਤਾਂ ਫਿਰ ਰੌਲਾ ਝਗੜਾ ਬਣਿਆ।
ਅਸਲ ਜਿਵੇਂ ਹੁਣ ਫੋਰੈਸਟ ਡਿਪਾਰਟਮੈਂਟ ਹੈਗੀ ਆ, ਉਹ ਫੋਰੈਸਟ ਡਿਪਾਰਟਮੈਂਟ ਦਾ ਡੱਕਾ ਚੁੱਕਣਾ ਵੀ ਸਾਡਾ ਕਾਨੂੰਨ ਹੈ। ਮਤਲਬ ਇੰਨਾ, ਕਿਉਂਕਿ ਮੈਂ ਉਹਦੇ 'ਚ ਉਧਰ ਨਾ ਸ਼ਿਵਾਲਿਕ 'ਚ ਕੰਮ ਕੀਤਾ ਤਿੰਨ ਕੁ ਸਾਲ ਸੈਂਚੁਰੀ 'ਤੇ।
ਹਾਂਜੀ ਹਾਂਜੀ।
ਤੇ ਉੱਥੇ ਮੈਨੂੰ ਕਾਨੂੰਨਾਂ ਦਾ ਪਤਾ ਲੱਗਿਆ, ਨਹੀਂ ਪਹਿਲਾਂ ਤਾਂ ਪਤਾ ਹੀ ਨਹੀਂ। ਚਲੋ ਕੋਈ ਨਹੀਂ, ਰੱਬ ਦੀ ਮਿਹਰ ਨਾਲ ਚੱਲਦੇ
ਉਹ ਪਰਮਾਤਮਾ ਦੇ ਆਸਰੇ ਛੱਡਿਆ ਸਾਨੂੰ, ਕੋਈ ਗੱਲ ਨਹੀਂ, ਬਸ ਉਸੇ ਦੇ ਆਸਰੇ ਜੀ ਜਾਂਦੇ ਹਾਂ।
ਦਰਿਆ ਜਦੋਂ ਦੇ ਆ ਗਈ ਆ।